ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਚਿਹਰਾ ਹੋਇਆ ਬੇਨਕਾਬ, ਮੁੱਖ ਮੰਤਰੀ ਸਾਹਿਬ ਕਸੂਤੇ ਫਸ ਗਏ ਨੇ। ਤੱਥਾਂ ਸਮੇਤ ਸਬੂਤ ਪੇਸ਼ ਕਰ ਦਿੱਤੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਸਾਹਮਣੇ, ਲੇਕਿਨ ਉਹ ਡਾਟਾ ਜਿਹੜਾ ਹੈ ਮੇਲ ਖਾਂਦਾ ਨਹੀਂ ਨਜ਼ਰ ਆ ਰਿਹਾ। ਕੇਂਦਰੀ ਏਜੰਸੀਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਹਰਪਾਲ ਸਿੰਘ ਚੀਮਾ, ਜੋ ਪੰਜਾਬ ਦੇ ਵਿੱਤ ਮੰਤਰੀ ਨੇ, ਇਹਨਾਂ ਤੇ ਕੋਲੋਂ ਪੁੱਛਗਿੱਛ ਹੋਵੇਗੀ ਅਤੇ ਵੱਡੀ ਕਾਰਵਾਈ ਕੀਤੀ ਜਾਵੇਗੀ ਕੇਂਦਰ ਵੱਲੋਂ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਐਜ਼ ਮੁੱਖ ਮੰਤਰੀ ਦੇ ਚਿਹਰੇ ਵਜੋਂ ਕਾਰਗੁਜ਼ਾਰੀ ਬਹੁਤ ਵਧੀਆ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਉੱਤੇ ਕਿਸੇ ਵੀ ਤਰ੍ਹਾਂ ਦਾ ਧੋਖਾਧੜੀ ਜਾਂ ਭ੍ਰਿਸ਼ਟਾਚਾਰ ਜਾਂ ਨਸ਼ਾ ਤਸਕਰੀ ਨੂੰ ਲੈ ਕੇ ਕੋਈ ਇਲਜ਼ਾਮ ਨਹੀਂ ਲੱਗਾ। ਨਾ ਹੀ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਕੋਈ ਜਾਇਦਾਦ ਬਣਾਈ ਗਈ, ਕੋਈ ਕੋਠੀ ਬਣਾ ਲਈ ਗਈ ਹੋਵੇ, ਕੋਈ ਜ਼ਮੀਨ ਲੈ ਲਈ ਗਈ ਲੈ ਲਈ ਹੋਵੇ ਜਾਂ ਕੋਈ ਪੈਟਰੋਲ ਪੰਪ ਲਗਾ ਲਿਆ ਹੋਵੇ ਜਾਂ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਪੈਸਾ ਇਨਵੈਸਟਮੈਂਟ ਕਰ ਦਿੱਤਾ ਗਿਆ ਹੋਵੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਸਾਹਮਣੇ ਸਬੂਤ ਹੁਣ ਕੱਢ ਕੇ ਰੱਖ ਦਿੱਤੇ ਗਏ ਨੇ ਕਿ ਭਾਈ ਇੰਨੇ ਹਜ਼ਾਰ ਕਰੋੜ ਰੁਪਏ ਜਿਹੜਾ ਹੈ ਪੈਸਾ ਤੁਹਾਨੂੰ ਦਿੱਤਾ ਗਿਆ ਹੈ, ਉਹ ਪੈਸਾ ਸਪੈਂਡ ਕਿੱਥੇ ਕੀਤਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਹੁਣ ਸਾਰਾ ਬਾਇਓਡਾਟਾ ਦੇਣਾ ਪਵੇਗਾ। ਜੇਕਰ ਨਹੀਂ ਦਿੰਦੇ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਨਾਲ ਹਰਪਾਲ ਸਿੰਘ ਚੀਮਾ, ਅਮਨ ਅਰੋੜਾ ਅਤੇ ਹੋਰ ਜਿਹੜੇ ਉਹ ਵੱਡੇ ਆਗੂ ਨੇ ਪੰਜਾਬ ਤੋਂ, ਉਹਨਾਂ ਉੱਤੇ ਵੱਡੀ ਕਾਰਵਾਈ ਹੋਵੇਗੀ। ਮਨੀਸ਼ ਸਿਸੋਦੀਆ ਵੀ ਇਹਦੇ ਵਿੱਚ ਫਸ ਸਕਦੇ ਨੇ। ਯਾਨੀ ਕਿ ਪੈਸਾ ਕਰੋੜਾਂ ਦੇ ਹਿਸਾਬ ਦੇ ਨਾਲ ਜਿਹੜਾ ਦਿੱਤਾ ਗਿਆ, ਲਗਭਗ ਦੱਸਿਆ ਜਾ ਰਿਹਾ ਕਿ ਵੀਹ ਹਜ਼ਾਰ ਕਰੋੜ ਰੁਪਏ ਤੇ ਤੇ ਵੀਹ ਹਜ਼ਾਰ ਕਰੋੜ ਰੁਪਏ ਮੰਗਿਆ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਮੰਤਰੀਆਂ ਵੱਲੋਂ। ਲੇਕਿਨ ਇੱਧਰ ਤੇਰਾਂ ਹਜ਼ਾਰ ਕਰੋੜ ਰੁਪਏ ਆਲਰੇਡੀ ਡਿਜ਼ਾਸਟਰ ਫੰਡ ਦਾ ਦਿੱਤਾ ਗਿਆ, ਉਹ ਪੈਸਾ ਕਿੱਥੇ ਖਰਚ ਕੀਤਾ ਗਿਆ? ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਉਸ ਦੇ ਹਵਾਲੇ, ਉਸ ਦੇ ਵੇਰਵੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਦੇਣੇ ਪੈਣਗੇ। ਪੰਜਾਬੀਓ, ਜੇਕਰ ਵੇਰਵੇ ਨਹੀਂ ਦਿੰਦੇ ਤਾਂ ਵੱਡੀ ਕਾਰਵਾਈ ਹੋਵੇਗੀ। ਦੱਸਿਆ ਜਾ ਰਿਹਾ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਆਪ ਲੀਡਰਸ਼ਿਪ ਤੇ ਹੜ੍ਹ ਰਾਹਤ ਲਈ ਬੇਬੁਨਿਆਦ ਅਤੇ ਮਨਘੜਤ ਅੰਕੜੇ ਪੇਸ਼ ਕਰਨ ਦਾ ਦੋਸ਼ ਲਗਾਇਆ ਹੈ। ਜਾਖੜ ਨੇ ਕਿਹਾ ਕਿ ਮੰਤਰੀ ਵੀਹ ਹਜ਼ਾਰ ਕਰੋੜ ਰੁਪਏ ਦੀ ਮੰਗ ਕਰ ਰਹੇ ਹਨ ਅਤੇ ਮੁੱਖ ਸਕੱਤਰ ਨੇ ਤੇਰਾਂ ਹਜ਼ਾਰ ਦੋ ਸੌ ਉਨਤਾਲੀ ਕਰੋੜ ਰੁਪਏ ਦੀ ਰਿਪੋਰਟ ਭੇਜੀ ਹੈ, ਜਿਸ ਤੋਂ ਸਪਸ਼ਟ ਹੈ ਕਿ ਸਰਕਾਰ 'ਚ ਆਪਸ ਕੋਈ ਤਾਲਮੇਲ ਨਹੀਂ ਹੈ। ਤੇਰਾਂ ਹਜ਼ਾਰ ਦੋ ਸੌ ਉਨਤਾਲੀ ਕਰੋੜ ਰੁਪਏ ਦੀ ਰਾਹਤ ਤੇ ਨਾਲੇ ਰਿਪੋਰਟ ਭੇਜ ਦਿੱਤੀ ਗਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿਆਂ ਵੀ ਤੈਨੂੰ ਇਹ ਪੈਸਾ ਦਿੱਤਾ ਹੈ, ਇਹਦੀ ਰਿਪੋਰਟ ਦਿਓ। ਤੇ ਸੈਂਟਰ ਸਰਕਾਰ ਦੀ ਰਿਪੋਰਟ ਅਤੇ ਪੰਜਾਬ ਸਰਕਾਰ ਦੀ ਰਿਪੋਰਟ ਆਪਸ ਵਿੱਚ ਉਹਦਾ ਕੋਈ ਤਾਲਮੇਲ ਨਹੀਂ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਸੁਨੀਲ ਕੁਮਾਰ ਜਾਖੜ ਨੇ ਕਿਹਾ ਕਿ ਸਰਕਾਰ ਨੇ ਪੇਂਡੂ ਵਿਕਾਸ ਲਈ ਪੰਜ ਹਜ਼ਾਰ ਤਰਤਾਲੀ ਕਰੋੜ ਰੁਪਏ ਦੀ ਮੰਗ ਕੀਤੀ ਸੀ, ਜਦੋਂ ਕਿ ਸਰਕਾਰ ਨੇ ਦੋ ਹਜ਼ਾਰ ਬਾਈ ਤੇਈ ਵਿੱਚ ਤੇਰਾਂ ਹਜ਼ਾਰ ਪੰਜ ਸੌ ਪਿੰਡਾਂ ਪਿੰਡਾਂ ਵਿੱਚ ਪੇਂਡੂ ਵਿਕਾਸ ਲਈ ਸਿਰਫ ਗਿਆਰਾਂ ਸੌ ਛਪੰਜਾ ਕਰੋੜ ਰੁਪਏ, ਦੋ ਹਜ਼ਾਰ ਤੇਈ ਚੌਵੀ ਵਿੱਚ ਸੱਤ ਸੌ ਅਠੱਤਰ ਕਰੋੜ ਰੁਪਏ ਖਰਚ ਕੀਤੇ। ਪਿਛਲੇ ਸਾਢੇ ਤਿੰਨਾਂ ਸਾਲਾਂ ਵਿੱਚ ਮੰਡੀ ਬੋਰਡ ਨੇ ਸਿਰਫ ਪੰਜ ਸੌ ਕਰੋੜ ਰੁਪਏ ਸੜਕਾਂ ਬਣਾਉਣ ਤੇ ਖਰਚ ਕੀਤੇ, ਪਰ ਹੁਣ ਹੜ੍ਹ ਪ੍ਰਭਾਵਿਤ ਪਿੰਡਾਂ ਦੀਆਂ ਸੜਕਾਂ ਲਈ ਇੱਕ ਹਜ਼ਾਰ ਬਾਈ ਕਰੋੜ ਰੁਪਏ ਮੰਗੇ ਜਾ ਰਹੇ ਨੇ, ਜਦੋਂ ਕਿ ਸਰਕਾਰ ਨੇ ਕੁਝ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਅੱਠ ਸੌ ਕਰੋੜ ਰੁਪਏ ਨਾਲ ਅੱਠ ਹਜ਼ਾਰ ਕਿਲੋਮੀਟਰ ਪੇਂਡੂ ਸੜਕਾਂ ਦੀ ਮੁਰੰਮਤ ਹੋਵੇਗੀ। ਇਹ ਸਾਰੇ ਅੰਕੜੇ ਤੱਥਾਂ ਤੋਂ ਸੱਖਣੇ ਅਤੇ ਇੱਕ ਦੂਜੇ ਦੇ ਵਿਰੋਧੀ ਹਨ, ਯਾਨੀ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਡਾਟਾ ਭੇਜਿਆ ਜਾ ਰਿਹਾ ਹੈ ਤੇ ਜਿਹੜਾ ਸੈਂਟਰ ਸਰਕਾਰ ਵੱਲੋਂ ਡਾਟਾ ਭੇਜਿਆ ਜਾ ਰਿਹਾ ਹੈ, ਉਹਦਾ ਕੋਈ ਤਾਲਮੇਲ ਹੀ ਨਹੀਂ ਹੈ। ਯਾਨੀ ਕਿ ਗੱਲਾਂ ਦੇ ਕੜਾਹ ਬਣਾਏ ਜਾ ਰਹੇ ਨੇ ਐਕਚੁਅਲ ਰਿਪੋਰਟਾਂ ਦੇ ਵਿੱਚ। ਤੇ ਬਾਰਾਂ ਹਜ਼ਾਰ ਕਰੋੜ ਰੁਪਏ ਨੂੰ ਲੈ ਕੇ ਅੱਜ ਕੇ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਵੀ ਸੈਂਟਰ ਸਰਕਾਰ ਦੇ ਕੋਲੋਂ ਮੰਗ ਕੀਤੀ ਕਿ ਤੇਰਾਂ ਹਜ਼ਾਰ ਕਰੋੜ, ਬਾਰਾਂ ਹਜ਼ਾਰ ਰੁਪਏ ਕਰੋੜ ਜਿਹੜਾ ਰੁਪਏ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ, ਉਸ ਦੇ ਦਸਤਾਵੇਜ਼ ਮੰਗੇ ਜਾਣ। ਜੇਕਰ ਦਸਤਾਵੇਜ਼ ਨਹੀਂ ਦਿੱਤੇ ਜਾਂਦੇ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਹਰਪਾਲ ਸਿੰਘ ਚੀਮਾ ਹੋਣਾਂ ਵੱਲੋਂ, ਤਾਂ ਫਿਰ ਸੈਂਟਰ ਸਰਕਾਰ ਵੱਲੋਂ ਵੱਡੀ ਕਾਰਵਾਈ ਹੋਵੇਗੀ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਲਗਾਤਾਰ ਸੱਠ ਹਜ਼ਾਰ ਕਰੋੜ ਰੁਪਏ ਦੀ ਮੰਗ ਕਰ ਰਹੇ ਨੇ, ਲੇਕਿਨ ਸੈਂਟਰ ਸਰਕਾਰ ਕਹਿੰਦੀ ਹੈ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਏ ਦਿੱਤਾ ਹੈ। ਹਾਲਾਂਕਿ ਜਿਹੜੀ ਆ ਫੇਰੀ ਵੱਜੀ ਹੈ ਨਰਿੰਦਰ ਮੋਦੀ ਦੀ, ਨਰਿੰਦਰ ਮੋਦੀ ਹੋਣਾਂ ਨੇ ਇਹ ਵੀ ਕਿਹਾ ਹੈ, ਨਰਿੰਦਰ ਮੋਦੀ ਦੀ ਫੇਰੀ ਤੇ ਲੋਕਾਂ ਨੇ ਇਹ ਵੀ ਕਿਹਾ ਹੈ ਕਿ ਸਾਨੂੰ ਤਾਂ ਦੋ ਹਜ਼ਾਰ ਸਤਾਈ ਦੇ ਦੋ ਹਜ਼ਾਰ ਤੇਈ ਦਾ ਮੁਆਵਜ਼ਾ ਨਹੀਂ ਮਿਲਿਆ। ਜੇਕਰ ਉਹ ਹੜ੍ਹ ਪ੍ਰਭਾਵਿਤ ਨਾਲ ਲਗਭਗ ਇੱਕ ਲੱਖ ਤੋਂ ਪਲੱਸ ਕਿੱਲਾ ਜਿਹੜੀ ਜ਼ਮੀਨ ਹੈ ਬਰਬਾਦ ਹੋਈ ਸੀ ਝੋਨੇ ਦੀ ਫਸਲ, ਤੇ ਉਹਦੇ ਤੇ ਵੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਵੀ ਕੁਝ ਨਹੀਂ ਦਿੱਤਾ। ਤੇ ਫਿਰ ਦੋ ਹਜ਼ਾਰ ਜਿਹੜਾ ਪੱਚੀ ਦੇ ਵਿੱਚ ਫਲੱਡ ਹੁਣ ਆਇਆ ਹੈ, ਇਹਦੇ ਉੱਤੇ ਕੀ ਦੇਣਗੇ, ਕੀ ਖਰੇ ਉਤਰਨਗੇ? ਭਾਰਤ ਸਰਕਾਰ ਨੇ ਪੰਜਾਬ ਸਰਕਾਰ ਕੋਲੋਂ ਰਿਪੋਰਟ ਮੰਗੀ ਹੈ। ਜੇਕਰ ਰਿਪੋਰਟ ਨਹੀਂ ਪੇਸ਼ ਕੀਤੀ ਜਾਂਦੀ ਤੇ ਵੱਡੀ ਕਾਰਵਾਈ ਹੋ ਸਕਦੀ ਹੈ। ਧੰਨਵਾਦ।